ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਮੈਂ ਲੈ ਕੇ ਆਇਆ ਠੰਡ ਦੇ ਤੱਤੇ ਤੱਤੇ ਸੂਟ, ਗਰਮ ਗਰਮ ਸੂਟ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਸਕਿਪ ਨਹੀਂ ਕਰਨਾ। ਔਰ ਜਿੰਨੇ ਵੀ ਸੂਟ ਲੈ ਕੇ ਆਏ ਆ, ਵਧੀਆ ਸੂਟ ਲੈ ਕੇ ਆਇਆ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਿਓਰ ਗਰਮ ਸੂਟ ਨੇ ਜੀ ਸਾਰੇ, ਪਿਓਰ ਪਸ਼ਮੀਨਾ ਵੂਲ ਦਾ ਸੂਟ ਆ, ਬ੍ਰਾਂਡਡ ਆਰਟੀਕਲ ਆ, ਕਾਨੀ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਨਾਲ ਮਿਲੂਗੀ ਜੀ ਸ਼ਾਲ, ਪਿਓਰ ਪਸ਼ਮੀਨਾ ਸ਼ਾਲ। ਚੈੱਕ ਕਰੋ ਜਰਾ, ਬਹੁਤ ਵਧੀਆ ਸ਼ਾਲ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਇੱਕ ਸੂਟ ਮਿਲੂਗਾ ਜੀ 725 ਦਾ, ਦੋ ਸੂਟ ਮਿਲਣਗੇ ਤੁਹਾਨੂੰ 1400 ਰੁਪਏ ਦੇ। ਕਲਰ ਚੈੱਕ ਕਰੋ ਜਰਾ, ਇਹਦੇ ਵਿੱਚ ਦੋ ਕਲਰ ਨੇ, ਪਿੰਕ ਤੇ ਪੀਚ। ਬਹੁਤ ਸੋਹਣੇ ਪੀਸ ਨੇ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ। ਨੈਕਲਾਈਨ ਦੇ ਉੱਪਰ ਵੀ ਪ੍ਰਿੰਟਿੰਗ ਹੈ, ਸ਼ੋਲਡਰ ਤੇ ਪ੍ਰਿੰਟਿੰਗ ਹੈ, ਘੇਰੇ ਤੇ ਪ੍ਰਿੰਟਿੰਗ ਹੈ, ਆ ਬਾਹਾਂ ਦੇ ਉੱਪਰ ਸਾਰੀ ਦੇਖੋ ਪ੍ਰਿੰਟਿੰਗ ਹੈ ਜੀ। ਥੱਲੇ ਘੇਰਾ ਮਲਟੀ ਸ਼ੇਡ ਪ੍ਰਿੰਟਿੰਗ ਬਣਿਆ ਹੋਇਆ ਜੀ। ਆ ਲਓ ਜੀ ਬਾਟਮ ਤੇ ਨਾਲ ਲਓ ਜੀ ਆ ਸ਼ਾਲ। ਕਿੰਨੀ ਸੋਹਣੀ ਖੂਬਸੂਰਤ ਸ਼ਾਲ ਹੈ ਜੀ, ਪਿਓਰ ਪਸ਼ਮੀਨੇ ਵੂਲ ਦੀ ਸ਼ਾਲ ਹੈ। ਰੇਟ ਰਹੂਗਾ ਇੱਕ ਸੂਟ 725 ਰੁਪਏ ਜੀ, ਦੋ ਸੂਟ ਮਿਲਣਗੇ 1400 ਰੁਪਏ ਦੇ। ਕੋਰੀਅਰ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ, ਕੋਰੀਅਰ ਮੇਰਾ ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੇ ਨਾਲ ਸ਼ਾਲ। ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਇਆ ਤੁਹਾਡੇ ਲਈ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ। ਪਹਿਲਾਂ ਕਰੀਮ ਰੰਗ ਸੀ ਜੀ, ਆ ਲਓ ਜੀ, ਆ ਗਿਆ ਹੁਣ ਇਹਦੇ ਚ ਪਿੰਕ ਰੰਗ। ਬਹੁਤ ਵਧੀਆ ਪੀਸ ਹੈ ਜੀ, 725 ਦਾ ਇੱਕ ਜੀ। ਪੂਰੀ ਹੈਵੀ ਕੁਆਲਿਟੀ ਆ, ਰੋਹਾਬ ਬ੍ਰਾਂਡ ਦੇ ਪੀਸ ਨੇ ਸਾਰੇ। ਜਿੰਨੇ ਵੀ ਪੀਸ ਦਊਂਗਾ ਬ੍ਰਾਂਡਡ ਦਊਂਗਾ, ਦੂਜਾ ਪੀਸ ਕੋਈ ਨਹੀਂ ਦਿੰਦਾ। ਆ ਸ਼ਾਲ ਚੈੱਕ ਕਰੋ ਜਰਾ, ਦੋ ਹੀ ਕਲਰ ਨੇ ਇਹਦੇ ਚ ਵੀ, ਖੂਬਸੂਰਤ ਪੀਸ ਹੈ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ ਜੀ, ਪੀਸ ਚੈੱਕ ਕਰੋ ਜੀ, ਕੁੱਲੂ ਸਟਾਈਲ ਪੀਸ ਆ ਗਿਆ ਜੀ। ਕਲਰ ਦੇਖੋ, ਮਹਿੰਦੀ ਜਿਹਾ ਰੰਗ ਆ। ਨੈਕਲਾਈਨ ਚੈੱਕ ਕਰੋ ਜਰਾ, ਨੈਕਲਾਈਨ ਦੇਖੋ ਜੀ ਜਰਾ। ਨਾਲ ਘੇਰੇ ਦੇ ਉੱਪਰ ਪ੍ਰਿੰਟਿੰਗ ਹੈ, ਬਾਹਾਂ ਤੇ ਵੀ ਇਸੇ ਤਰ੍ਹਾਂ ਹੀ ਪ੍ਰਿੰਟਿੰਗ ਮਿਲੂਗੀ ਜੀ। ਆ ਲਓ ਜੀ ਬਾਟਮ ਤੇ ਨਾਲ ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਤੁਹਾਨੂੰ ਸ਼ਾਲ। ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਹੈ ਜੀ। ਰੇਟ ਇਹਦਾ ਵੀ ਉਹੀ ਰਹੂਗਾ ਜੀ, ਇੱਕ ਸੂਟ ਮਿਲੂਗਾ ਜੀ ਤੁਹਾਨੂੰ 725 ਰੁਪਏ ਜੀ, ਦੋ ਸੂਟ ਮਿਲਣਗੇ 1400 ਰੁਪਏ। ਪੀਸ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਪੀਸ ਆ। ਆ ਲਓ, ਬਹੁਤ ਵਧੀਆ ਤਹਿ 'ਚ ਮਾੜਾ ਜਿਹਾ ਥੋੜਾ ਦਿੱਕਤ ਕੀਤੀ ਹੈ ਮੁੰਡਿਆਂ ਦੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਨੈਕਲਾਈਨ ਚੈੱਕ ਕਰੋ, ਘੇਰਾ ਚੈੱਕ ਕਰੋ। ਨਾਲ ਤੁਹਾਨੂੰ ਮੈਂ ਸ਼ਾਲ ਵੀ ਦਿਖਾਊਂਗਾ, ਬਹੁਤ ਵਧੀਆ ਪਿਓਰ ਪਸ਼ਮੀਨੇ ਵੂਲ ਦੀ ਸ਼ਾਲ।
ਆ ਲਓ ਜੀ, ਮੈਨੂੰ ਇੱਕ ਕਸਟਮਰ ਕਹਿੰਦਾ, "ਭਈਆ, ਇਹ 695 ਰੁਪਏ ਦਾ ਸੂਟ ਦੇ ਰਿਹਾ ਜਿਹੜਾ ਤੁਸੀਂ 725 ਰੁਪਏ ਦੱਸਿਆ।" ਮੈਂ ਕਿਹਾ ਜੀ, ਉਹਨਾਂ ਦਾ ਕੋਰੀਅਰ ਅਲੱਗ ਆ, ਮੇਰਾ ਕੋਰੀਅਰ ਵਿੱਚ ਹੈ, ਮੇਰਾ ਸੂਟ ਸਸਤਾ ਪਊਗਾ। ਆ ਲਓ ਜੀ, ਚੈੱਕ ਕਰ ਲਿਓ, ਮੇਰਾ ਸੂਟ ਕਦੇ ਵੀ ਮਹਿੰਗਾ ਨਹੀਂ ਪਊਗਾ। ਕੋਰੀਅਰ ਦਾ ਖਰਚਾ ਅਲੱਗ-ਅਲੱਗ ਦੱਸ ਦਿੰਦੇ ਨੇ ਜੀ ਉਹ, ਉਹ ਤੁਹਾਨੂੰ ਮਹਿੰਗਾ ਪੈਂਦਾ। ਆ ਲਓ ਜੀ, ਪੀਸ ਚੈੱਕ ਕਰੋ, ਮਸਟਰਡ ਕਲਰ ਦਾ ਪੀਸ ਹੈ ਜੀ, ਨਾਲ ਸ਼ਾਲ ਮਿਲੂਗੀ ਜੀ। ਕੁੱਲੂ ਸਟਾਈਲ ਪ੍ਰਿੰਟਿੰਗ ਪੀਸ ਨੇ। ਇੱਕ ਸੂਟ 725 ਜੀ, ਦੋ ਸੂਟ 1400 ਰੁਪਏ ਦੇ, ਕੋਰੀਅਰ ਦਾ ਕੋਈ ਪੈਸਾ ਨਹੀਂ। ਆ ਲਓ ਜੀ, ਪੀਕੌਕ ਸ਼ੇਡ ਆ ਗਿਆ ਜੀ, ਕਾਨੀ ਪ੍ਰਿੰਟ। ਨੈਕਲਾਈਨ ਚੈੱਕ ਕਰੋ, ਘੇਰਾ ਚੈੱਕ ਕਰੋ, ਬਰੀਕ ਪ੍ਰਿੰਟਿੰਗ ਹੈ ਜੀ, ਘੇਰੇ ਦੇ ਉੱਪਰ ਵੀ ਮਲਟੀ ਸ਼ੇਡ ਪ੍ਰਿੰਟਿੰਗ ਹੈ, ਪੂਰੀ ਹੈਵੀ ਕੁਆਲਿਟੀ ਹੈ, ਪੀਕੌਕ ਸ਼ੇਡ ਹੈ। ਆ ਨਾਲ ਸ਼ਾਲ ਚੈੱਕ ਕਰੋ ਜੀ, ਸ਼ਾਲ ਵੀ ਬਹੁਤ ਸੋਹਣੀ ਸ਼ਾਲ ਹੈ। ਰੇਟ ਅੱਜ ਦੀ ਵੀਡੀਓ ਤਕਰੀਬਨ ਸਾਰੀ ਹੋਈ ਨਾ, ਇੱਕ ਸੂਟ 725 ਦਾ, ਦੋ ਸੂਟ 1400 ਦੇ ਜੀ। ਆ ਲਓ ਜੀ, ਨੇਵੀ ਬਲੂ ਕਲਰ ਆ ਗਿਆ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਸਾਰੇ ਬ੍ਰਾਂਡਡ ਪੀਸ ਨੇ ਜਿਹੜੇ ਵੀ ਦੇ ਰਿਹਾ ਤੁਹਾਨੂੰ ਮੈਂ। ਆ ਨਾਲ ਸ਼ਾਲ ਚੈੱਕ ਕਰੋ ਇਹਦੀ, ਪਿਓਰ ਪਸ਼ਮੀਨਾ ਵੂਲ ਦੀ ਸ਼ਾਲ ਜੀ। ਕਿਆ ਬਾਤ ਹੈ। ਇੱਕ ਕਲਰ ਮਿਲੂਗਾ ਜੀ, ਬੋਟਲ ਗ੍ਰੀਨ ਸ਼ੇਡ। ਇੱਕ ਸੂਟ 725 ਜੀ, ਦੋ ਸੂਟ 1400 ਰੁਪਏ ਜੀ। ਆ ਲਓ, ਬੋਟਲ ਗ੍ਰੀਨ ਸ਼ੇਡ ਕਿੰਨਾ ਪਿਆਰਾ ਸ਼ੇਡ ਹੈ। ਨਾਲ ਸ਼ਾਲ ਵੀ ਤੁਹਾਨੂੰ ਦਿਖਾਊਂਗਾ, ਬਹੁਤ ਵਧੀਆ ਸ਼ਾਲ ਹੈ। ਆ ਲਓ ਜੀ, ਬਹੁਤ ਵਧੀਆ ਪੀਸ, ਚੈੱਕ ਕਰੋ ਸ਼ਾਲ। ਰੇਟ ਉਹੀ ਰਹੂਗਾ ਜੀ, ਇੱਕ ਸੂਟ 725, ਦੋ ਸੂਟ 1400 ਰੁਪਏ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ। ਲਓ ਜੀ, ਕਾਲਾ ਸ਼ਾਹ ਕਾਲਾ, ਬਲੈਕ ਬਿਊਟੀ, ਪੀਸ ਚੈੱਕ ਕਰੋ ਜਰਾ। ਬਲੈਕ ਕਲਰ ਦਾ ਪੀਸ ਹੈ, ਨਾਲ ਬਲੈਕ ਕਲਰ ਦੇਖੋ, ਬਾਟਮ ਪ੍ਰਿੰਟਿੰਗ ਚੈੱਕ ਕਰ ਲਓ, ਪੈਨਲ ਬਣਿਆ ਹੋਇਆ ਆ। ਸਾਈਡ ਦੇ ਉੱਪਰ ਲਾਈਟ ਸ਼ੇਡ ਦਾ ਦੇਖੋ ਬਣਿਆ, ਨਾਲ ਪ੍ਰਿੰਟਿੰਗ, ਕਾਨੀ ਪ੍ਰਿੰਟਿੰਗ ਹੈ ਜੀ, ਨੈਕਲਾਈਨ ਵੀ ਆ, ਘੇਰਾ ਵੀ ਆ। ਤੇ ਆ ਲਓ ਜੀ ਸ਼ਾਲ, ਸ਼ਾਲ ਵੀ ਬਹੁਤ ਸੋਹਣੀ ਸ਼ਾਲ ਆ। ਰੇਟ ਉਹੀ ਰਹੂਗਾ ਜੀ। ਕਲਰ ਚੈੱਕ ਕਰ ਲਓ ਜੀ, ਚੈਰੀ ਕਲਰ ਆ ਗਿਆ ਜੀ ਇੱਕ ਇਹਦੇ 'ਚ। ਪੀਸ ਸਾਰੇ ਖੋਲ੍ਹ ਕੇ ਦਿਖਾਊਂਗਾ ਅੱਜ ਮੈਂ, ਅੱਜ ਮੇਰਾ ਮੂਡ ਆ, ਪੀਸ ਸਾਰੇ ਮੈਨੂੰ ਵਧੀਆ ਲੱਗਦੇ ਨੇ, ਪੀਸ ਖੋਲ੍ਹ ਕੇ ਦਿਖਾਊਂਗਾ। ਪੀਸ ਚੈੱਕ ਕਰੋ ਜਰਾ। ਇੱਕ ਸੂਟ 725 ਜੀ, ਦੋ ਸੂਟ ਮਿਲਣਗੇ, ਆ ਲਓ, 1400 ਰੁਪਏ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ, ਕਿਆ ਬਾਤ ਹੈ। ਡਾਰਕ ਸੀ ਗ੍ਰੀਨ ਕਲਰ ਆ ਗਿਆ ਜੀ, ਖੂਬਸੂਰਤ ਪੀਸ। ਨੈਕਲਾਈਨ ਦੇਖੋ, ਬਾਹਾਂ ਤੇ ਕਢਾਈ ਦੇਖੋ, ਬਾਟਮ ਦੇਖੋ ਜੀ, ਨਾਲ ਪਲੇਨ ਬਾਟਮ, ਪਿਓਰ ਪਸ਼ਮੀਨਾ ਵੂਲ ਦੇ ਸੂਟ ਨੇ। 1 ਕਿਲੋ ਤੋਂ ਉੱਪਰ ਦਾ ਸੂਟ ਹੈ ਜੀ, ਜਿਹੜੀ ਇਹ ਨਾ ਸੋਚੋ ਕੋਰੀਅਰ ਦੇ ਪੈਸੇ ਇੱਕ, ਯਾਨੀ ਕਿ ਤੁਹਾਨੂੰ 2 ਕਿਲੋ ਕੋਰੀਅਰ ਦੇ ਪੈਸੇ ਲੱਗਦੇ, ਜੇ ਤੁਹਾਡੇ ਕੋਲ ਕੋਰੀਅਰ ਅਲੱਗ ਪੈਸੇ ਲਊਗਾ ਜਿਹੜਾ ਵੀ ਕੋਈ। ਆ ਲਓ ਜੀ, ਮੈਂ ਤੁਹਾਨੂੰ Courier Free ਦੇ ਰਿਹਾ। ਆ ਲਓ, ਪੀਸ ਚੈੱਕ ਕਰੋ ਜੀ, ਚੈਰੀ ਕਲਰ ਆ ਗਿਆ ਜੀ, ਘਰੇ ਵੇਟ ਕਰ ਲਿਓ, 1 ਕਿਲੋ ਤੋਂ ਉੱਪਰ ਸੂਟ ਹੋਊਗਾ, 1 ਕਿਲੋ 100 ਗ੍ਰਾਮ ਦਾ। ਆ ਲਓ, ਪੂਰਾ ਹੈਵੀ ਕੁਆਲਿਟੀ। ਇਹੋ ਜਿਹੇ ਸੂਟਾਂ ਨਾਲ ਠੰਡ ਥੋੜੀ ਲੱਗ ਜੂਗੀ? ਕਿਉਂ ਜੀ, ਠੰਡ ਤੇ ਲੱਗਦੀ ਇਹੋ ਜਿਹੇ ਸੂਟ ਪਾ ਕੇ? ਕਿੰਨੇ ਵਧੀਆ ਸੂਟ ਨੇ, ਭਾਰੇ ਸੂਟ ਨੇ। ਆ ਲਓ ਜੀ, ਮਸਟਰਡ ਸ਼ੇਡ ਆ ਗਿਆ ਇਹਦੇ ਜੀ। ਕਲਰ ਡਿਜ਼ਾਈਨ ਸਾਰੇ ਹੀ ਵਧੀਆ ਨੇ। ਆ ਲਓ, ਕੋਈ ਪੀਸ ਛੱਡਣ ਵਾਲਾ ਨਹੀਂਗਾ। ਪੀਸ ਚੈੱਕ ਕਰੋ ਜਰਾ ਆਰਾਮ ਨਾਲ, ਕਾਨੀ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਆ ਲਓ, ਆ ਚੈੱਕ ਕਰੋ ਜਰਾ ਪੀਸ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਅੱਗੇ ਹੋਰ ਡਿਜ਼ਾਈਨ ਚੈੱਕ ਕਰੋ ਜਰਾ ਤੁਸੀਂ। ਹੁਣ ਆ ਗਏ ਜੀ ਲਾਈਟ ਸ਼ੇਡ। ਪਹਿਲਾਂ ਡਾਰਕ ਸ਼ੇਡ ਵੀ ਦਿਖਾਤੇ ਨਾ, ਹੁਣ ਕਈ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਲਾਈਟ ਸ਼ੇਡ ਵੀ ਪਾਉਂਦੀਆਂ ਨੇ, ਸਾਰਿਆਂ ਦਾ ਧਿਆਨ ਰੱਖਣਾ ਪੈਂਦਾ ਜੀ। ਆ ਲਓ, ਪਿਓਰ ਪਸ਼ਮੀਨਾ ਵੂਲ, ਰੇਟ ਇਹਦਾ ਵੀ ਉਹੀ ਰਹੂਗਾ ਜੀ। ਡਾਰਕ ਪਿਸਤਾ ਕਲਰ ਹੈ ਜੀ, ਨੈਕਲਾਈਨ ਤੇ ਪ੍ਰਿੰਟਿੰਗ ਹੈ, ਘੇਰੇ ਤੇ ਪ੍ਰਿੰਟਿੰਗ ਹੈ ਤੇ ਨਾਲ ਆ ਲਓ ਜੀ, ਸ਼ਾਲ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਦੇਖੋ, tie and dye type printing ਹੈ ਜੀ, ਨਾਲ ਦੋਨੇ ਪਾਸੇ ਪ੍ਰਿੰਟਿੰਗ ਹੈ। ਆ ਲਓ, ਇੱਕ ਕਲਰ ਤੁਹਾਨੂੰ ਇਹ ਮਿਲੂਗਾ ਜੀ। ਕਿਆ ਬਾਤ ਹੈ, ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਰੇਟ ਉਹੀ ਰਹੂਗਾ ਜੀ, ਇੱਕ ਸੂਟ 725, ਦੋ ਸੂਟ 1400 ਰੁਪਏ ਜੀ। ਆ ਲਓ, ਸ਼ਾਲ ਦੇਖੋ ਜੀ, ਵਧੀਆ ਪੀਸ ਨੇ ਸਾਰੇ ਦੇ ਸਾਰੇ। ਕੋਈ ਤੁਹਾਨੂੰ ਪਤਾ ਹੀ ਵੀ ਮੈਂ ਹਲਕਾ ਪੀਸ ਤਾਂ ਵੇਚਦਾ ਹੀ ਨਹੀਂ ਜੀ। ਆ ਲਓ ਜੀ, ਇਹ 'ਚ ਦੂਜਾ ਡਿਜ਼ਾਈਨ ਆ ਗਿਆ ਜੀ, ਪਿਸਤਾ ਕਲਰ, ਬਰੀਕ ਡਿਜ਼ਾਈਨ ਹੈ ਜੀ, ਕਾਨੀ ਪ੍ਰਿੰਟਿੰਗ, ਲਾਈਟ ਸ਼ੇਡ 'ਚ ਵੀ ਕਾਨੀ ਪ੍ਰਿੰਟਿੰਗ। ਆ ਲਓ, ਪਿਸਤਾ ਕਲਰ ਨਾਲ ਸ਼ਾਲ ਚੈੱਕ ਕਰੋ। 725 ਰੁਪਏ ਜੀ ਇੱਕ ਸੂਟ, ਦੋ ਸੂਟ 1400 ਰੁਪਏ ਦੇ, ਕੋਰੀਅਰ ਦਾ ਕੋਈ ਪੈਸਾ ਨਹੀਂ ਜੀ। ਆ ਲਓ, ਕਿਆ ਬਾਤ ਹੈ, ਗੋਲਡਨ ਸ਼ੇਡ ਆ ਗਈ, ਸਕਿਨ ਸ਼ੇਡ। ਘੇਰਾ ਚੈੱਕ ਕਰੋ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ, ਨਾਲ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ। ਪੀਸ ਬੜੇ ਘੈਂਟ ਪੀਸ ਨੇ ਸਾਰੇ ਅੱਜ। ਆ ਲਓ, ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਜੀ, ਸਕਿਨ ਸ਼ੇਡ ਹੈ ਇਹ ਵੀ, ਸੋਲੋ ਪੀਸ ਜੀ, ਕਾਨੀ ਪ੍ਰਿੰਟਿੰਗ, ਸੋਲੋ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਨੈਕਲਾਈਨ ਦੇ ਉੱਪਰ ਵੀ ਪ੍ਰਿੰਟਿੰਗ ਹੈ ਜੀ, ਘੇਰੇ ਤੇ ਵੀ ਪ੍ਰਿੰਟਿੰਗ ਹੈ, ਪਲੇਨ ਬਾਟਮ ਹੈ, ਪਿਓਰ ਪਸ਼ਮੀਨਾ ਵੂਲ ਦਾ ਸੂਟ ਹੈ, 2.5 ਮੀਟਰ ਸ਼ਰਟ, 2.5 ਮੀਟਰ ਦੀ ਤੋਂ ਮਿਲੂਗੀ ਬਾਟਮ ਜੀ ਨਾਲ ਤੁਹਾਨੂੰ। ਪੀਸ ਚੈੱਕ ਕਰੋ ਜਰਾ, ਕਿੱਡਾ ਸ਼ਾਨਦਾਰ ਪੀਸ ਹੈ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ। ਆ ਲਓ ਜੀ, ਕਲਰ ਦੇਖੋ ਕਿੱਡੇ ਸ਼ਾਨਦਾਰ ਆ ਗਏ। ਇਹ ਸਕਿਨ ਕਲਰ ਦੇ ਸੋਲੋ ਡਿਜ਼ਾਈਨ ਆਏ ਨੇ ਜੀ। ਤੁਹਾਨੂੰ ਜਿਹੜਾ ਸੂਟ ਪਸੰਦ ਹੈ ਨਾ, ਬਸ ਉਹਦਾ ਸਕਰੀਨਸ਼ਾਟ ਭੇਜ ਦਿਓ ਮੈਨੂੰ। ਆ ਲਓ ਜੀ, ਬਾਟਮ ਪਲੇਨ ਤੇ ਨਾਲ ਮਿਲੂਗੀ ਜੀ ਸ਼ਾਲ, ਖੂਬਸੂਰਤ ਸ਼ਾਲ ਜੀ। ਰੇਟ ਰਹੂਗਾ ਸਿਰਫ ਇੱਕ ਸੂਟ 725 ਜੀ, ਦੋ ਸੂਟ 1400 ਰੁਪਏ। ਨੈਕਸਟ ਆਰਟੀਕਲ ਦਿਖਾਊਂਗਾ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜਰਾ, ਕਲਰ ਚੈੱਕ ਕਰੋ ਜਰਾ ਤਾਂ।
ਨੈਕ ਦੇ ਉੱਪਰ ਘੇਰੇ ਤੇ ਪੂਰੇ ਸਰੋਸਕੀ ਦਾ ਕੰਮ ਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਪਿਓਰ ਪਸ਼ਮੀਨਾ ਵੂਲ ਆ। ਆ ਲਓ ਜੀ, ਇਹ ਧ੍ਰਿਤੀ ਬ੍ਰਾਂਡ ਦੇ ਪੀਸ ਹੈ ਜੀ। ਕਲਰ ਜੀ ਮਿਲਣਗੇ ਤੁਹਾਨੂੰ ਤਿੰਨ। ਰੇਟ ਤੁਹਾਨੂੰ ਇਹ ਵੀ ਇਹੀ ਮਿਲੂਗਾ ਜੀ। ਇੱਕ ਸੂਟ 725 ਜੀ, ਦੋ ਸੂਟ ਮਿਲਣਗੇ 1400 ਰੁਪਏ ਦੇ, Courier Free ਹੈ। ਆ ਲਓ, ਕਲਰ ਚੈੱਕ ਕਰੋ ਜੀ, ਰਸਟ ਜਿਹਾ ਕਲਰ ਹੈ, ਮੈਰੂਨ ਰਸਟ, ਨਵਾਂ ਜਿਹਾ ਰੰਗ ਆ, ਬਹੁਤ ਸੋਹਣਾ ਰੰਗ ਆ। ਨੈਕਲਾਈਨ ਚੈੱਕ ਕਰ ਲਓ, ਬ੍ਰਾਂਡ ਨਾਲ ਲੱਗਿਆ ਹੋਇਆ ਤੇ ਨਾਲੇ ਸ਼ਾਲ ਮਿਲੂਗੀ ਜੀ। ਰੇਟ ਰਹੂਗਾ ਇੱਕ ਸੂਟ 725, ਦੋ ਸੂਟ ਮਿਲਣਗੇ 1400 ਰੁਪਏ ਜੀ। ਕਿਆ ਬਾਤ ਹੈ, ਸ਼ਾਲ ਦੇਖੋ ਕਿੰਨੀ ਸ਼ਾਨਦਾਰ ਆ। ਇੱਕ ਕਲਰ ਮਿਲੂਗਾ ਜੀ ਪੀਕੌਕ ਸ਼ੇਡ। ਪੀਸ ਸਾਰੇ ਸੋਹਣੇ ਨੇ। ਇਸ ਰੇਟ ਤੁਹਾਨੂੰ ਕੋਈ ਸੂਟ ਘਰੇ ਪਹੁੰਚਦਾ ਨਹੀਂ ਕਰੂਗਾ, ਇੰਨੀ ਮੇਰੀ ਗਾਰੰਟੀ ਆ। ਚਾਹੇ ਅਗਲਾ 650 ਵੀ ਕਹਿ ਦੇਵੇ ਨਾ ਤੁਹਾਨੂੰ ਸੂਟ ਵੀ 650 ਦਾ ਲੱਗੂਗਾ, ਤਾਂ ਵੀ ਤੁਹਾਨੂੰ 750 ਦਾ ਪੈਣਾ ਘਰ ਜਾ ਕੇ। ਆ ਲਓ ਜੀ, ਕੋਰੀਅਰ ਪਾ ਕੇ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਜੀ। 725 ਦਾ ਇੱਕ ਸੂਟ ਜੀ, Courier Free. ਆ ਲਓ ਜੀ, ਦੋ ਸੂਟ 1400 ਰੁਪਏ ਦੇ। ਪੀਸ ਚੈੱਕ ਕਰੋ, ਨੈਕਲਾਈਨ ਦੇਖੋ, ਕੁੱਲੂ ਟਾਈਪ ਪੀਸ ਹੈ, grey colour, light grey colour, printing ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ ਗ੍ਰੇ ਕਲਰ ਦੀ ਔਰ ਸ਼ਾਲ ਦੇਖੋ ਕਿੰਨੀ ਸ਼ਾਨਦਾਰ ਸ਼ਾਲ ਆ, ਖੂਬਸੂਰਤ ਸ਼ਾਲ ਜੀ, ਕਿਆ ਬਾਤ ਹੈ। ਆ ਲਓ, ਪੀਸ ਦੇਖੋ ਕਿੰਨੇ ਸ਼ਾਨਦਾਰ, ਸਿੰਗਲ ਪੀਸ ਹੈ ਜੀ ਇਹ, ਪੀਚ ਕਲਰ ਦਾ ਪੀਸ ਹੈ, ਖੂਬਸੂਰਤ ਪੀਸ ਹੈ, ਬਹੁਤ ਸੋਹਣਾ ਪੀਸ ਹੈ ਜੀ। ਔਰ ਸ਼ਾਲ ਵੀ ਕਿੰਨੀ ਘੈਂਟ ਸ਼ਾਲ ਹੈ ਇਹਦੇ ਨਾਲ। 725 ਜੀ, ਦੋ ਸੂਟ 1400। ਆ ਲਓ ਜੀ, ਕਰੀਮ ਆ ਗਏ ਫੇਰ ਸੋਲੋ। ਇਹਦਾ ਪਤਾ ਨਹੀਂ ਮੈਂ ਕਿੰਨਾ ਕੁ ਮਾਲ ਵੇਚਿਆ ਜੀ, ਘੱਟੋ ਘੱਟ 1000 ਸੂਟ ਵੇਚਤਾ ਹੋਣਾ ਕਰੀਮ ਕਲਰ ਦਾ। ਮਾਲ ਹੀ ਨਹੀਂ ਪੂਰਾ ਹੁੰਦਾ ਜੀ, ਪਿੱਛੇ ਹੀ ਮਾਲ ਹੈਗਾ ਹੁਣ। ਆ ਲਓ, ਕਾਨੀ ਪ੍ਰਿੰਟ ਜੀ, ਕਰੀਮ ਕਲਰ, ਇਹ ਸੋਲੋ ਪੀਸ ਆਉਂਦੇ ਨੇ ਜੀ ਇਹ ਸਾਰੇ ਹੀ। ਆ ਲਓ ਜੀ ਬਾਟਮ, ਰੇਟ ਉਹੀ ਜੀ, ਇੱਕ ਸੂਟ 725 ਤੇ ਦੋ ਸੂਟ ਮਿਲਣਗੇ 1400 ਦੇ, Courier Free. ਆ ਲਓ ਜੀ, ਸ਼ਾਲ ਚੈੱਕ ਕਰੋ। ਇਹ ਸੋਲੋ ਸੋਲੋ ਪੀਸ ਆਉਂਦੇ ਨੇ ਜੀ, ਕਲਰ ਇਹੀ ਮਿਲੂਗਾ, ਡਿਜ਼ਾਈਨ ਤੁਹਾਨੂੰ ਮਿਲਣਗੇ ਜੀ ਅਲੱਗ-ਅਲੱਗ। ਆ ਲਓ, ਡਿਜ਼ਾਈਨ ਚੈੱਕ ਕਰੋ ਜਰਾ, ਖੂਬਸੂਰਤ ਡਿਜ਼ਾਈਨ ਜੀ। ਕਰੀਮ ਕਲਰ ਦੀ ਉਹ ਮਿਲੂਗੀ ਜੀ ਬਾਟਮ, ਕਿਆ ਬਾਤ ਹੈ। ਆ ਲਓ ਜੀ, ਪੀਸ ਦੇਖੋ, ਕੱਪੜਾ ਦੇਖੋ, ਪ੍ਰਿੰਟਿੰਗ ਦੇਖੋ, ਸਾਰੇ ਪੀਸ ਘੈਂਟ ਘੈਂਟ ਪੀਸ ਦੇ ਰਹੇ ਆ। ਡਿਜ਼ਾਈਨ ਸਾਰੇ ਅਲੱਗ ਨੇ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆ ਨਾ, ਬਸ ਉਹਦਾ ਸਕਰੀਨਸ਼ਾਟ ਭੇਜ ਦਿਓ ਜੀ। ਆ ਲਓ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ। 725 ਰੁਪਏ ਜੀ ਇੱਕ ਸੂਟ, ਦੋ ਸੂਟ 1400 ਰੁਪਏ। ਕੋਰੀਅਰ ਦਾ ਪੈਸਾ ਕੋਈ ਨਹੀਂ, ਕੋਰੀਅਰ ਤੁਹਾਨੂੰ ਪਤਾ ਹੀ ਹੈ ਫ੍ਰੀ ਹੁੰਦਾ ਮੇਰਾ। ਆ ਲਓ, ਕੀ ਬਾਤ ਹੈ! ਆ ਲਓ ਜੀ, ਅੱਜ ਦੀ ਵੀਡੀਓ ਦਾ ਨਾ ਲਾਸਟ ਸੂਟ ਹੈ ਇਹ। ਤੁਹਾਨੂੰ ਪੀਸ ਚੈੱਕ ਕਰਾਉਂਗਾ, ਸਾਰਿਆਂ ਨਾਲੋਂ ਪਹਿਲਾਂ ਸੇਲ ਹੋਣ ਵਾਲਾ। ਕੀ ਬਾਤ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ। ਆ ਲਓ ਜੀ, ਬਾਟਮ ਤੇ ਨਾਲ ਮਿਲੂਗਾ ਜੀ ਸ਼ਾਲ ਖੂਬਸੂਰਤ। ਇੱਕ ਸੂਟ 725 ਦੀ, ਦੋ ਸੂਟ 1400 ਰੁਪਏ ਦੇ, Courier Free. ਹੁਣ ਅੱਗੇ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।